ਉਸ ਦਿਨ ਅਸੀਂ ਵੀ ਮੀਟਿੰਗ ਬੁਲਾਈ ਸੀ ਸੰਡੇ ਨੂੰ, ਤੇ ਅਸੀਂ ਕਿਹਾ ਸੀ ਵੀ ਇਹ ਇਦਾਂ ਦਾ ਮਤਲਬ ਪੰਜਾਬ 'ਚ ਆਪਦਾ ਆਈ ਹੋਈ ਹੈ ਤੇ ਉੱਥੇ ਘਰੋਂ ਬੇਘਰ ਹੋ ਗਏ ਹੈ, ਬਿਲਕੁਲ ਕੁਝ ਨਹੀਂ ਬਚਿਆ। ਕਈ ਕਈ ਜਗ੍ਹਾ ਤੇ ਇਦਾਂ ਦਾ ਪਾਣੀ ਦੀ ਮਾਰ। ਮੰਡੀ ਵਾਲੇ ਤੇ ਭਈਆ ਮੰਡੀ ਵਾਲੇ ਇਹ ਸਾਡੇ ਕੋਲ ਮੈਂਬਰ ਆਏ ਨੇ, ਇਹਨਾਂ ਦੇ ਪ੍ਰਧਾਨ ਸਾਹਿਬ ਸਾਰੇ, ਸੈਕਟਰੀ ਸਾਹਿਬ ਸਾਰੇ ਇੱਥੇ ਪਹੁੰਚੇ ਨੇ। ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿੱਤਾ ਵੀ ਆਪਾਂ ਰਲ ਮਿਲ ਕੇ ਇੱਕ ਇਕੱਠਾ ਇੱਕ ਪਲੇਟਫਾਰਮ ਤੇ
ਮੈਸੇਜ ਮਿਲਿਆ ਸੀ ਭਈਆ ਮੰਡੀ ਔਰ ਕਿਸਾਨ ਮੰਡੀ ਦੇ ਮੈਂਬਰਾਂ ਦਾ ਕਿ ਇਸ ਤਰ੍ਹਾਂ ਅਸੀਂ ਇੱਕ ਜੋ ਹੜ੍ਹ ਪ੍ਰਭਾਵਿਤ ਹੈਗੇ ਆ, ਹੜ੍ਹ ਆਇਆ, ਉਹਨਾਂ ਦੇ ਵਾਸਤੇ ਜਿਹੜੇ ਲੋਕ ਹੜ੍ਹਾਂ ਦੇ ਵਿੱਚ ਜ਼ਿਆਦਾ ਮਾਰ ਹੇਠ ਆ ਗਏ, ਉਹਨਾਂ ਦੀ ਹੈਲਪ ਕਰਨ ਦੇ ਵਾਸਤੇ।
इस समय जो परिस्थिति है वो सभी जाणू है, सभी को पता है। हमारा उद्देश्य है कि हम जो बाढ़ पीड़ित हैं उनकी सहायता, हमारी सहायता की उनको आवश्यकता नहीं है, अपने आप में सक्षम है वे। गुरु जी की इतनी बड़ी कृपा है उन पे, हर मुसीबत को फेस कर सकते हैं।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਦੇਖੋ ਜੀ, ਪਹਿਲਾਂ ਤਾਂ ਅਸੀਂ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਤੁਸੀਂ ਸਾਡੇ ਛੋਟੇ ਜਿਹੇ ਸੁਨੇਹੇ ਤੇ ਪਹੁੰਚ ਜਾਂਦੇ ਹੋ। ਇਹ ਗੱਲ ਇਦਾਂ, ਉਸ ਦਿਨ ਅਸੀਂ ਵੀ ਮੀਟਿੰਗ ਬੁਲਾਈ ਸੀ ਸੰਡੇ ਨੂੰ, ਤੇ ਅਸੀਂ ਕਿਹਾ ਸੀ ਵੀ ਇਹ ਇਦਾਂ ਦਾ ਮਤਲਬ ਪੰਜਾਬ 'ਚ ਆਪਦਾ ਆਈ ਹੋਈ ਹੈ ਤੇ ਉੱਥੇ ਘਰੋਂ ਬੇਘਰ ਹੋ ਗਏ ਹੈ, ਬਿਲਕੁਲ ਕੁਝ ਨਹੀਂ ਬਚਿਆ। ਕਈ ਕਈ ਜਗ੍ਹਾ ਤੇ ਇਦਾਂ ਦਾ ਪਾਣੀ ਦੀ ਮਾਰ ਪਈ ਹੈ। ਤਾਂ ਅਸੀਂ ਬੰਦਿਆਂ ਨੂੰ ਕਿਹਾ ਤੇ ਉਸ ਦਿਨ ਸਾਡੇ ਕੋਲ 47-48 ਹਜ਼ਾਰ ਰੁਪਏ ਇਕੱਠਾ ਹੋਇਆ ਸੀ। ਬਾਕੀ ਸਾਨੂੰ ਉਮੀਦ ਹੈ ਵੀ ਅੱਜ ਜਿਹੜੀ ਹੈ ਕਿਸਾਨ ਮੰਡੀ ਵਾਲੇ ਤੇ ਭਈਆ ਮੰਡੀ ਵਾਲੇ ਇਹ ਸਾਡੇ ਕੋਲ ਮੈਂਬਰ ਆਏ ਨੇ, ਇਹਨਾਂ ਦੇ ਪ੍ਰਧਾਨ ਸਾਹਿਬ ਸਾਰੇ, ਸੈਕਟਰੀ ਸਾਹਿਬ ਸਾਰੇ ਇੱਥੇ ਪਹੁੰਚੇ ਨੇ। ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿੱਤਾ ਵੀ ਆਪਾਂ ਰਲ ਮਿਲ ਕੇ ਇੱਕ ਇਕੱਠਾ ਇੱਕ ਪਲੇਟਫਾਰਮ ਤੇ ਕੰਮ ਕਰੀਏ, ਕਿਉਂਕਿ ਇੱਕੇ ਆਪਣਾ ਧੰਦਾ ਹੈ। ਤੇ ਇਸ ਕਰਕੇ ਅਸੀਂ ਸੋਚਦੇ ਹਾਂ ਵੀ ਜੋ ਵੀ ਹੋ ਸਕੇ, ਜਿੱਥੇ ਜ਼ਰੂਰਤ ਹੈ ਉਸ ਇਲਾਕੇ ਜਿੱਥੇ ਕੋਈ ਨਹੀਂ ਪਹੁੰਚ ਸਕਿਆ ਜਾਂ ਜਿੱਥੇ ਜ਼ਿਆਦਾ ਜ਼ਰੂਰਤ ਹੈ, ਛੋਟੇ ਮੋਟੇ ਬੰਦੇ ਰਹਿੰਦੇ ਆ, ਉੱਥੇ ਅਸੀਂ ਮਦਦ ਕਰੀਏ। ਤੇ ਅਸੀਂ ਰਾਜਾ ਜੀ ਵੀ ਅਸੀਂ ਕਈ ਜਗ੍ਹਾ ਤੋਂ ਪਤਾ ਕਰਿਆ, ਜਿੱਥੇ ਪਟਿਆਲੇ ਦੇ ਨੇੜੇ ਸਮਾਣਾ ਏਰੀਏ 'ਚ ਕਾਫੀ ਪਾਣੀ ਦੀ ਮਾਰ ਪਈ ਹੈ, ਉੱਥੇ ਬਹੁਤ ਘੱਟ, ਜਿਵੇਂ ਸਰਕਾਰ ਵੱਲੋਂ ਵੀ ਬੜੀ ਘੱਟ ਪਹੁੰਚ ਹੋਈ ਹੈ। ਅਸੀਂ ਸੋਚ ਰਹੇ ਹਾਂ ਉਹੀ ਜਗ੍ਹਾ ਤੇ ਅਸੀਂ ਜਾਈਏ, ਆਪਣੇ ਹੱਥੀਂ ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਨੂੰ ਆਪਣੇ ਹੱਥੀਂ ਜਾ ਕੇ ਜੋ ਜੋ ਸਮਾਨ ਚਾਹੀਦਾ ਉਹ ਦਈਏ। ਜਿਸ ਤਰ੍ਹਾਂ ਕਿ ਦਵਾਈਆਂ ਨੇ ਐਲਰਜੀ ਦੀਆਂ ਜਾਂ ਉਲਟੀਆਂ ਦਸਤ ਦੀਆਂ, ਉਹ ਦਵਾਈਆਂ ਪਲੱਸ ਡੋਲੋ ਵਗੈਰਾ ਜਿਹੜੀਆਂ ਨੇ ਉਹ ਜਾ ਕੇ ਦਈਏ, ਤਾਂ ਬੱਚਿਆਂ ਦੇ ਨੈਪਕਿਨ ਪੈਡ ਵਗੈਰਾ ਜਾ ਕੇ ਦਈਏ।
ਅਗਰ ਜਿੱਦਾਂ ਠੰਡਾ ਆ ਰਹੀ ਹੈ, ਉਹਨਾਂ ਵਾਸਤੇ ਵੀ ਕੁਝ ਕਰਨਾ?
ਉਹਨਾਂ ਲਈ ਅਸੀਂ ਸੋਚਿਆ ਜੀ, ਸਾਡੀ ਗੱਲ ਹੋਈ ਹੈ, ਅਸੀਂ ਕੰਬਲ ਲੈ ਕੇ ਜਾ ਰਹੇ ਹਾਂ ਤੇ ਅਸੀਂ ਕੰਬਲ ਜਾ ਕੇ ਜਿਹੜੇ ਜਿਹੜੇ ਪਰਿਵਾਰ ਹੈ ਉਹਨਾਂ ਨੂੰ ਇੱਕ ਇੱਕ ਪਰਿਵਾਰ ਨੂੰ ਉੱਥੇ ਬੰਦਿਆਂ ਦੇ ਹਿਸਾਬ ਨਾਲ ਕੰਬਲ ਡਿਸਟ੍ਰੀਬਿਊਟ ਕਰਾਂਗੇ। ਉਹਦਾ ਅਸੀਂ ਇਦਾਂ ਹੀ ਜਿਸ ਤਰ੍ਹਾਂ ਸਾਨੂੰ ਦੱਸਿਆ ਕਈ ਜਗ੍ਹਾ ਵੀ ਮਕਾਨ ਬਣਾਉਣੇ ਨੇ ਉੱਥੇ ਜਿਨ੍ਹਾਂ ਨੇ 3-3 4-4 ਫੁੱਟ ਇੱਟਾਂ ਦੀ ਚਿਣਾਈ ਕਰਕੇ ਤੇ ਉੱਪਰ ਚਾਦਰਾਂ ਪਾ ਕੇ ਵਿਚਾਰਿਆਂ ਨੇ ਗੁਜ਼ਾਰਾ ਕਰਨਾ। ਤਾਂ ਅਸੀਂ ਕਿਹਾ ਵੀ ਅਸੀਂ ਉੱਥੇ ਇੱਟਾਂ ਪ੍ਰੋਵਾਈਡ ਕਰਾਂਗੇ, ਉੱਥੇ ਦੇ ਨੇੜੇ ਏਰੀਏ 'ਚ ਜਾ ਕੇ ਵੀ ਕੀ ਇੱਟ ਦਾ ਰੇਟ ਹੈ, ਉੱਥੇ ਅਸੀਂ ਇੱਟਾਂ ਦੇ ਉੱਥੇ ਚੱਠੇ ਲਗਾ ਕੇ ਇੱਕ ਇੱਕ ਪਰਿਵਾਰ ਨੂੰ ਉੱਥੇ ਇੱਟਾਂ ਪ੍ਰੋਵਾਈਡ ਕਰਾਂਗੇ ਤੇ ਰੇਤਾ ਸੀਮਿੰਟ ਦਾ ਪ੍ਰਬੰਧ ਕਰਾਂਗੇ। ਅਸੀਂ ਕੱਲ੍ਹ ਇੱਕ ਵੀਡੀਓ ਦੇਖੀ ਹੈ ਪੰਜਾਬ 'ਚ, ਉੱਥੇ ਰੇਹੜੀ ਫੜੀ ਵਰਕਰ ਲੁਧਿਆਣੇ ਤੋਂ ਪਤਾ ਨਹੀਂ ਕਿਹੜੀ ਜਗ੍ਹਾ ਤੋਂ ਆਏ ਸੀ, ਤੋਂ ਉਹ ਨਿਊਟਰੀ ਕੁਲਚੇ ਤੇ ਬ੍ਰੈਡ ਦਾ ਲੰਗਰ ਲੈ ਕੇ ਆਏ ਸੀ। ਸਾਡੇ ਜਿਹੜੇ ਪੰਜਾਬ ਦੇ ਪੰਜਾਬੀ ਸੀ ਭਾਈ, ਉਹਨਾਂ ਨੇ ਬੜਾ ਖੁਸ਼ ਹੋਇਆ ਵੀ ਤੁਸੀਂ ਇੱਥੇ ਇੱਕ ਸਾਡੇ ਇਹੋ ਜਿਹੇ ਟਾਈਮ ਤੇ ਸਾਡੀ ਮਦਦ ਕਰਨ ਆਏ ਹੋ, ਤੇ ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਇੱਕ ਜਿਹੜਾ ਵਿਚਾਰਾ ਹੈਂਡ ਟੂ ਮਾਊਥ ਆ, ਉਹ ਵੀ ਆਪਣਾ ਯੋਗਦਾਨ ਚੋਂ ਪੈਸਾ ਕੱਢ ਕੇ ਇਹੋ ਜਿਹੀ ਘੜੀ ਲਈ ਸਾਡੇ ਨਾਲ ਖੜਾ।
मोहाली रेड़ी फड़ी वेलफेयर एसोसिएशन के प्रधान जी बिट्टू जी, चेयरमैन साहब जसविंदर शर्मा जी, भैया मंडी से हमारे प्यारे भाई मक्खन सिंह जी, किसानों से हमारे जगतार सिंह जी, जनरल सेक्रेटरी हमारे ऋषि भाई जी, ललन जी, छोटे लाल जी, हम सब एकत्रित इस करके हुए भाई साहब, पंजाब हमारा कर्मभूमि है और पंजाब में इस समय जो परिस्थिति है वो सभी जानो है, सभी को पता है। हमारा उद्देश्य है कि हम जो बाढ़ पीड़ित हैं उनकी सहायता कर सकें। हालांकि हमारी सहायता की उनको आवश्यकता नहीं है, अपने आप में सक्षम है वे। गुरु जी की इतनी बड़ी कृपा है उन पर, हर मुसीबत को फेस कर सकते हैं। लेकिन हमारा कर्तव्य और हमारा ज़मीर ये कहती है कि हम उनके साथ कंधे से कंधा मिला के खड़े होंगे। जो भी हमसे यथाशक्ति बन पाएगी हम मदद के लिए तैयार हैं।
तो अभी कोई फैसला लिया कि किस तरह की सामग्री भेजी जाएगी, क्या कैश में दिया जाएगा या कोई सामान दिया जाए, कुछ ऐसा फैसला लिया गया?
सामग्री का जो हमारी जो विचार है, हमने अपने जितने मेंबर साहिबान एकत्रित हुए हैं, हमने सभी से यही कही कि भाई जिनके मकान ढह गए हैं, गिर गए हैं, उनके लिए ईंट भेजा जाए, ईंटों की व्यवस्था करी जाए। बाकी आगे पूछेंगे हम, हमारे चेयरमैन साहब हैं जसविंदर जी, बिट्टू भाई हैं, हम सब एकत्रित होकर दवाई का बोलेंगे तो दवाई एकत्रित करके भेज दिया जाएगा, कापी किताबों के बोलेंगे कापी किताब, पैसे को बोलेंगे पैसा, जिस प्रकार से भी आदेश होएगा, जो भी हुक्म होएगा सिरे चढ़ाया जाए।
तो ये आप
रवि भाई, जो इसका नुकसान का अवलोकन तो इसके पानी उतरने के बाद होगा, उसके बाद जो चीज़ों की ज़रूरत पड़ेगी, अगर आपको कोई डिमांड आती है तो उसके लिए भी काम करो।
उसी लिए तैयार हो रहे हैं हम, उसी की तैयारी है ये, उसी की तैयारी है। देखो सर, बात ऐसा है, दरिया दिली हमारे अंदर बहुत कम है, दरिया दिली मेरे भाइयों के अंदर बहुत ज़्यादा है। हम उनकी मदद की बात कर रहे हैं जो हमारे देश में ही नहीं, विदेशों में भी कहीं भी कोई मुसीबत आ जाए उनको मैसेज देने की ज़रूरत नहीं है। किसी ना किसी माध्यम से, इलेक्ट्रॉनिक माध्यम जो चैनल है, अपना इलेक्ट्रॉनिक मीडिया है, कहीं से भी उनको संदेशा मिल जाए वो तुरंत जाके वहाँ पे हाजिरी अपनी लगा देते हैं और उनको सेवा करने जाते हैं। हम उनकी मदद की बात कर रहे हैं, ठीक है जी। तो इसमें कोई दरियादिली नहीं है, ये हमारा फ़र्ज है, ये हमारा कर्तव्य है।
ਤੇ ਮੈਂ ਰੇਹੜੀ ਫੜੀ ਵਰਕਰ ਸੁਸਾਇਟੀ ਮੋਹਾਲੀ ਤੋਂ ਮੈਂ ਰੇਹੜੀ ਵਾਲਿਆਂ ਦਾ ਪ੍ਰਧਾਨ ਹਾਂ। ਸੋ ਸਾਨੂੰ ਇੱਕ ਮੈਸੇਜ ਮਿਲਿਆ ਸੀ ਭਈਆ ਮੰਡੀ ਔਰ ਕਿਸਾਨ ਮੰਡੀ ਦੇ ਮੈਂਬਰਾਂ ਦਾ ਕਿ ਇਸ ਤਰ੍ਹਾਂ ਅਸੀਂ ਇੱਕ ਜੋ ਹੜ੍ਹ ਪ੍ਰਭਾਵਿਤ ਹੈਗੇ ਆ, ਹੜ੍ਹ ਆਇਆ ਉਹਨਾਂ ਦੇ ਵਾਸਤੇ, ਜਿਹੜੇ ਲੋਕ ਹੜ੍ਹਾਂ ਦੇ ਵਿੱਚ ਜ਼ਿਆਦਾ ਮਾਰ ਹੇਠ ਆ ਗਏ, ਉਹਨਾਂ ਦੀ ਹੈਲਪ ਕਰਨ ਦੇ ਵਾਸਤੇ। ਸੋ ਸਾਨੂੰ ਇਹਨਾਂ ਨੇ ਇੱਕ ਟਾਈਮ ਦਿੱਤਾ ਸੀ। ਅਸੀਂ ਉਸ ਟਾਈਮ ਨੂੰ ਮੁੱਖ ਰੱਖਦੇ ਹੋਏ ਸਾਡੇ ਚੇਅਰਮੈਨ ਸਾਹਿਬ ਜਸਵਿੰਦਰ ਸ਼ਰਮਾ ਜੀ ਔਰ ਰਿਸ਼ੀ ਅਰੋੜਾ ਜੀ, ਅਸੀਂ ਪਹੁੰਚੇ ਹਾਂ, ਇਹਨਾਂ ਦੇ ਨਾਲ ਸਲਾਹ ਕਰੀਏ, ਜੋ ਵੀ ਉਹ ਸੇਵਾ ਕਰਨੀ ਚਾਹੁੰਦੇ ਹੋਣ, ਉਹ ਸੇਵਾ ਨੂੰ ਅਸੀਂ ਇਕੱਠੇ ਕਰਕੇ ਜੋ ਹੜ੍ਹ ਪ੍ਰਭਾਵਿਤ ਪੀੜਤ ਲੋਕ ਹੈ, ਉਹਨਾਂ ਤੱਕ ਅਸੀਂ ਪਹੁੰਚਾਵਾਂਗੇ। ਸੋ ਅਸੀਂ ਵੀ ਚਾਹੁੰਦੇ ਇੱਕ ਇਸ ਰੇਹੜੀ ਫੜੀ ਦਾ, ਇਸ ਕਿਸਾਨ ਮੰਡੀ ਦਾ ਔਰ ਭਈਆ ਮੰਡੀ ਦਾ ਇੱਕ ਨਾਮ ਆ ਸਕੇ ਕਿ ਇਹ ਵੀ ਪੰਜਾਬ ਦੇ ਵਿੱਚੋਂ ਕਮਾ ਰਹੇ ਆ ਔਰ ਪੰਜਾਬ ਦੇ ਨਾਲ ਹਮਦਰਦੀ ਕਰ ਰਹੇ ਆ। ਉਹਦੀ ਤਿਆਰੀ ਹੋ ਚੁੱਕੀ ਹੈ, ਕਹਿੰਦੇ ਸਾਰੇ ਅਸੀਂ ਇਕੱਠਾ ਕਰਕੇ ਜਾਵਾਂਗੇ, ਇਕੱਲੇ ਇਕੱਲੇ ਨਹੀਂ ਜਾਵਾਂਗੇ, ਸਾਰੇ ਅਸੀਂ ਇਕੱਠੇ ਹੋ ਕੇ ਜਾਵਾਂਗੇ।
ਤੇ ਮੰਡੀ ਵਾਲੇ ਸਾਰੇ ਇਕੱਠੇ?
ਹਾਂ, ਸਾਰੇ ਇਕੱਠੇ ਹੋ ਕੇ, ਰੇਹੜੀ ਫੜੀ ਜੋ ਵੀ, ਇਹ ਵੀ ਰੇਹੜੀ ਫੜੀ ਜੀ ਆਉਂਦੇ ਸਾਰੇ। ਇਸ ਕਰਕੇ ਅਸੀਂ ਪੂਰੀ ਮੋਹਾਲੀ ਜੋ ਹੈ ਇੱਕ ਇਕੱਠੇ ਹੋ ਕੇ ਜਾਵਾਂਗੇ। ਰੇਹੜੀ ਫੜੀ ਔਰ ਭਈਆ ਮੰਡੀ ਔਰ ਕਿਸਾਨ ਮੰਡੀ ਦੇ ਵਰਕਰ ਜੋ ਵੀ ਸਾਰੇ ਇਕੱਠਾ ਹੋ ਕੇ ਯੋਗਦਾਨ ਪਾਓਗੇ, ਤਾਂ ਕਿ ਜੋ ਪਤਾ ਲੱਗ ਸਕੇ ਕਿ ਪੰਜਾਬ ਚੋਂ ਹੀ ਕਮਾ ਰਹੇ ਆ ਔਰ ਪੰਜਾਬ ਦੇ ਵੀ ਨਾਲ ਹਮਦਰਦੀ ਕਰ ਰਹੇ ਆ, ਪੰਜਾਬ ਦੀ ਸਹਾਇਤਾ ਲਈ ਹਰੇਕ ਟਾਈਮ ਖੜੇ ਆ।
ਮੀਟਿੰਗ ਅਸੀਂ ਜੀ ਹੜ੍ਹ ਪ੍ਰਭਾਵਿਤ ਜਿਹੜੇ ਸਾਡਾ ਇਲਾਕਾ ਪੰਜਾਬ 'ਚ ਹੋਇਆ ਜੀ, ਉਹਨਾਂ ਵਾਸਤੇ ਕੋਈ ਯੋਗਦਾਨ ਪਾਉਣ ਵਾਸਤੇ ਅਸੀਂ ਆਪਸ ਵਿੱਚ ਸਾਰੇ ਭਾਈਚਾਰੇ ਮੰਡੀ ਵਾਲਿਆਂ ਨੇ ਮਿਲ ਜੁਲ ਕੇ ਸਾਰਿਆਂ ਨੇ ਮੀਟਿੰਗ ਰੱਖੀ ਹੈ ਤੇ ਇਸ ਨਾਲ ਅਸੀਂ ਜੋ ਵੀ ਸਾਥੋਂ ਬਣੇਗਾ ਅਸੀਂ ਉੱਥੇ ਸਮਾਨ ਪਹੁੰਚਾਵਾਂਗੇ ਜਾਂ ਵੀ ਕੋਈ ਰਾਸ਼ਨ ਜਾਂ ਕੋਈ ਇੱਟਾਂ ਦੀ ਸੇਵਾ, ਜਿਹੜੀ ਵੀ ਸੇਵਾ ਸਾਡੇ ਸਾਰੇ ਮੈਂਬਰ ਕਰਨਗੇ ਡਿਸਾਈਡ, ਸਾਡੇ ਰਵੀ ਪ੍ਰਧਾਨ ਜੀ, ਸਾਡੇ ਚੇਅਰਮੈਨ ਸਾਹਿਬ ਤੇ ਸਾਰੀ ਸੰਗਤਾਂ ਦੇ ਸਹਿਯੋਗ ਨਾਲ ਇਹ ਅਸੀਂ ਸੇਵਾ ਕਰਨੀ ਚਾਹੁੰਦੇ ਹਾਂ। ਸਾਰੇ ਮੰਡੀਆਂ ਵਾਲੇ, ਦੋ ਮੰਡੀਆਂ ਲੱਗਦੀਆਂ ਮੋਹਾਲੀ 'ਚ, ਇੱਕ ਰੇਹੜੀ ਫੜੀ ਔਰ ਇੱਕ ਕਿਸਾਨ ਮੰਡੀ, ਤੇ ਜਿਹੜੇ ਸ਼ਹਿਰ ਦੇ ਵਿੱਚ ਵੀ ਰੇਹੜੀਆਂ ਲੱਗਦੀਆਂ ਉਹ ਵੀ ਸਾਡੇ ਨਾਲ ਸਾਥ ਦੇ ਰਹੇ ਬਿੱਟੂ ਪ੍ਰਧਾਨ ਜੀ। ਅਸੀਂ ਸਾਰੇ ਮਿਲ ਜੁਲ ਕੇ ਉੱਥੇ ਸੇਵਾ ਕਰਨਾ ਚਾਹੁੰਦੇ ਹਾਂ। ਅੱਜ ਮੀਟਿੰਗ ਬੁਲਾਈ ਸੀ, ਬੰਦੇ ਇਕੱਠੇ ਹੋਏ ਆ। ਅੱਗੇ ਜਿਵੇਂ ਪ੍ਰੋਗਰਾਮ ਹੋਊਗਾ ਉਵੇਂ ਤੁਹਾਨੂੰ ਅਸੀਂ ਦੱਸ ਦੇਵਾਂਗੇ ਵੀਰ ਜੀ। ਉਦੋਂ ਵੀ ਅਸੀਂ ਜਾਵਾਂਗੇ ਜੀ, ਉੱਥੇ ਨਾਲ ਜਾ ਕੇ ਸਾਥ ਦੇਵਾਂਗੇ ਉਹਨਾਂ ਦਾ ਜੀ। ਜਿਵੇਂ ਸਰਕਾਰ ਨੇ ਕਿਹਾ ਜੀ, ਰੇਤੇ ਵਾਲੀ ਸਕੀਮ ਤਾਂ ਸਰਕਾਰ ਕਹਿ ਰਹੀ ਹੈ ਜੀ, ਬਹੁਤ ਜ਼ਿਆਦਾ ਮਾਰ ਪੈ ਗਈ ਪੰਜਾਬ ਨੂੰ, ਤੇ ਸਾਰੇ ਮਿਲ ਜੁਲ ਕੇ ਅਸੀਂ ਸਾਥ ਦੇਵਾਂਗੇ ਜੀ, ਰਲ ਮਿਲ ਕੇ ਜੀ। ਪਰਮਾਤਮਾ ਕਰੇ ਜੀ ਪੰਜਾਬ ਦੁਬਾਰਾ ਚੜ੍ਹਦੀ ਕਲਾ ਵਿੱਚ ਆਵੇ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।